ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਉਨੱਤੀ ਮਾਰਚ ਤੋਂ ਲੈ ਕੇ ਤੇ ਵੀਹ ਅਪ੍ਰੈਲ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ ਦੂਜੇ ਹਫ਼ਤੇ ਕਹਿ ਸਕਦੇ ਅਪ੍ਰੈਲ ਦੇ ਜਾਂ ਤੀਜੇ ਹਫ਼ਤੇ ਲੱਗਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਇਫੈਕਟ ਜਿਹੜਾ ਵੇਖਣ ਨੂੰ ਮਿਲ ਸਕਦਾ, ਜੋ ਵੀ ਹੁੰਦੇ ਸੈਟਲਾਈਟ ਤਸਵੀਰਾਂ ਮਾਡਲ ਪ੍ਰਾਪਤ ਹੋਏ ਨੇ ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਜਾਣਕਾਰੀ ਸਾਂਝਾ ਕਰਾਂਗੇ। ਤਾਂ ਉਸ ਤੋਂ ਪਹਿਲਾਂ ਟੈਂਪਰੇਚਰ ਜਿਹੜੇ ਕਦੋਂ ਜਿਹੜੇ ਵਧਣੇ ਸ਼ੁਰੂ ਹੋਣਗੇ, ਠੀਕ ਹੈ। ਤਾਂ ਟੈਂਪਰੇਚਰ ਕੱਲ੍ਹ ਤੋਂ ਹੀ ਆਪਾਂ ਵੇਖ ਰਹੇ ਹਾਂ ਕਿ ਅਠਾਈ ਮਾਰਚ ਤੋਂ ਟੈਂਪਰੇਚਰ ਥੱਲੇ ਡਿੱਗੇ ਨੇ ਤੇ ਕਾਫੀ ਆਪਾਂ ਗੱਲ ਕਰੀਏ ਰਾਤਾਂ ਜਿਹੜੇ ਠੰਡੀਆਂ ਵੇਖਣ ਨੂੰ ਮਿਲੀਆਂ ਨੇ ਤੇ ਕਾਫੀ ਜਿਹੜੀ ਠੰਡ ਮਹਿਸੂਸ ਹੋ ਰਹੀ। ਤੇ ਹੁਣ ਆਪਾਂ ਗੱਲ ਕਰੀਏ ਉਨੱਤੀ ਤੇ ਤੀਹ ਮਾਰਚ ਨੂੰ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ, ਯਾਨੀ ਕਿ ਟੈਂਪਰੇਚਰ ਹੋਣਗੇ ਤੀਹ ਡਿਗਰੀ ਤੋਂ ਦਿਨ ਦੇ ਜਿਹੜੇ ਥੱਲੇ ਰਿਕਾਰਡ ਕੀਤੇ ਜਾ ਸਕਦੇ, ਰਾਤ ਦਿਨ ਦੇ ਟੈਂਪਰੇਚਰ ਗਿਰਾਵਟ ਜਿਹੜੀ ਦਰਜ ਕੀਤੀ ਜਾ ਸਕਦੀ ਹੈ। ਤਾਂ ਉਸ ਤੋਂ ਬਾਅਦ ਇਕੱਤੀ ਮਾਰਚ ਤੋਂ ਇਹ ਟੈਂਪਰੇਚਰ ਚੜ੍ਹਨੇ ਸ਼ੁਰੂ ਹੋਣਗੇ, ਠੀਕ ਹੈ। ਇਕੱਤੀ ਮਾਰਚ ਤੋਂ ਲੈ ਕੇ ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ ਅਪ੍ਰੈਲ ਹੋ ਗਿਆ, ਉਸ ਤੋਂ ਬਾਅਦ ਛੇ, ਸੱਤ, ਨੌ, ਦਸ, ਗਿਆਰਾਂ, ਬਾਰਾਂ ਅਪ੍ਰੈਲ ਤੱਕ ਜਿਹੜੇ ਟੈਂਪਰੇਚਰ ਚੜ੍ਹਨਗੇ, ਯਾਨੀ ਕਿ ਜਿਹੜੇ ਹੋਣਗੇ ਇਕੱਤੀ ਤੋਂ ਲੈ ਕੇ, ਠੀਕ, ਇਕੱਤੀ ਮਾਰਚ ਉਸ ਇੱਕ ਦੋ ਅਪ੍ਰੈਲ ਨੂੰ ਬੱਤੀ, ਤੇਤੀ ਜਾਂ ਤੇਤੀ, ਚੌਂਤੀ ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤੋਂ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਜਾਵਾਂਗੇ, ਯਾਨੀ ਕਿ ਤਿੰਨ ਅਪ੍ਰੈਲ ਤੋਂ ਬਾਅਦ ਤਿੰਨ ਚਾਰ ਤੋਂ ਲੈ ਕੇ ਗਿਆਰਾਂ ਬਾਰਾਂ ਅਪ੍ਰੈਲ ਤੱਕ, ਤਾਂ ਜਿਵੇਂ ਜਿਵੇਂ ਆਪਾਂ ਜਾਵਾਂਗੇ ਅਪ੍ਰੈਲ ਦੇ, ਠੀਕ ਹੈ, ਅੱਧ ਵਿਚਾਲੇ ਕਹਿ ਸਕਦੇ ਹਾਂ ਟੈਂਪਰੇਚਰ ਜਿਹੜੇ ਹੋਣਗੇ ਕਈ ਇਲਾਕਿਆਂ ਵਿੱਚ ਅਠੱਤੀ, ਉਨਤਾਲੀ ਤੇ ਕਿਤੇ ਕਿਤੇ ਉਨਤਾਲੀ, ਚਾਲੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ। ਹੋ ਸਕਦਾ ਕਿਤੇ ਕਿਤੇ ਚਾਲੀ ਤੋਂ ਪਲੱਸ ਵੀ ਜਿਹੜੇ ਦਰਜ ਕੀਤੇ ਜਾ ਸਕਦੇ। ਜਿਹੜੀ ਗਰਮੀ ਵਧਣੀ ਸ਼ੁਰੂ ਹੋਵੇਗੀ, ਯਾਨੀ ਕਿ ਇਕੱਤੀ ਮਾਰਚ ਤੋਂ ਬਾਅਦ ਗਰਮੀ ਵਿੱਚ ਜਿਹੜਾ ਇਜ਼ਾਫਾ ਯਾਨੀ ਕਿ ਵਾਧਾ ਹੋਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਨੱਤੀ ਤੇ ਤੀਹ ਮਾਰਚ ਨੂੰ ਰਾਤਾਂ ਦੇ ਦਿਨ ਜਿਹੜੇ ਠੰਡੇ ਹੋਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਇਕੱਤੀ ਮਾਰਚ ਤੋਂ ਲੈ ਕੇ ਗਿਆਰਾਂ ਬਾਰਾਂ ਅਪ੍ਰੈਲ ਤੱਕ ਜਿਹੜੇ ਟੈਂਪਰੇਚਰ ਚੜ੍ਹਨਗੇ। ਤਾਂ ਉਸ ਵਾਰ ਇੱਕ ਜਿਹੜਾ ਸਿਸਟਮ ਆ ਰਿਹਾ ਜੋ ਕਿ ਦਸ ਤੋਂ ਲੈ ਕੇ ਦਸ ਅਪ੍ਰੈਲ ਤੋਂ ਲੈ ਕੇ ਤਾਂ ਜਿਹੜੇ ਵੀਹ ਅਪ੍ਰੈਲ ਦੇ ਵਿੱਚ ਲੱਗਣ ਦੇ ਆਸਾਰ ਨੇ, ਦੂਜੇ ਹਫ਼ਤੇ ਕਹਿ ਸਕਦੇ ਅਪ੍ਰੈਲ ਦੇ ਜਾਂ ਤੀਜੇ ਹਫ਼ਤੇ ਲੱਗ ਸਕਦਾ ਸਿਸਟਮ, ਜੋ ਵੀ ਹੁੰਦੇ ਸੈਟਲਾਈਟ ਤਸਵੀਰਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ ਹੋ, ਮਾਡਲ ਜਿਹੜਾ ਆਪਾਂ ਨੂੰ ਪ੍ਰਾਪਤ ਹੋਇਆ ਹੈ ਇਹ ਹੈਗਾ ਸਿਸਟਮ ਨੂੰ ਦਸ ਅਪ੍ਰੈਲ ਤੋਂ ਲੈ ਕੇ ਤੇ ਵੀਹ ਅਪ੍ਰੈਲ ਦੇ ਵਿੱਚ ਜਿਹੜੇ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖਦਾ। ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਹਵਾਵਾਂ ਦਾ ਜਿਹੜਾ ਪੈਟਰਨ ਹੋਵੇਗਾ, ਯਾਨੀ ਕਿ ਜ਼ਿਆਦਾਤਰ ਹਵਾਵਾਂ ਹੋਣਗੀਆਂ ਜਿਹੜੇ ਉੱਤਰ ਤੋਂ ਪੱਛਮ ਜਾਂ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ ਅਗਲੇ ਦਿਨਾਂ ਵਿੱਚ, ਯਾਨੀ ਕਿ ਉਨੱਤੀ ਮਾਰਚ ਤੋਂ ਲੈ ਕੇ ਦਸ ਬਾਰਾਂ ਅਪ੍ਰੈਲ ਦੇ ਵਿਚਕਾਰ ਜਿਹੜੇ ਹਵਾਵਾਂ ਹੋਣਗੇ ਜ਼ਿਆਦਾਤਰ ਪੱਛਮ ਦਿਸ਼ਾ ਤੋਂ, ਕਦੇ ਕਦੇ ਹੋ ਸਕਦਾ ਵਿੱਚੋਂ ਥੋੜ੍ਹੇ ਕੁ ਸਮੇਂ ਲਈ ਜਿਹੜਾ ਦੁਪਹਿਰ ਸ਼ਾਮ ਦੇ ਆਸ ਵਿੱਚ ਸਵੇਰ ਦੇ ਘੰਟਿਆਂ ਵਿੱਚ ਕੁਝ ਕੁ ਸਮੇਂ ਲਈ ਹੋ ਸਕਦਾ ਕਿ ਦੱਖਣ ਪੂਰਬ ਤੋਂ ਜਾਂ ਦੱਖਣ ਪੱਛਮ ਤੋਂ ਹਵਾਵਾਂ ਦੀ ਜਿਹੜੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਹੋਣਗੇ ਪੱਛਮ ਦਿਸ਼ਾ ਤੋਂ ਜਾਂ ਉੱਤਰ ਤੋਂ ਵਗਣ ਦੇ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਅਗਲੇ ਦਿਨਾਂ ਵਿੱਚ। ਤਾਂ ਉਸ ਤੋਂ ਬਾਅਦ ਜਿਹੜੇ ਹੋਣਗੇ ਉਨੱਤੀ ਮਾਰਚ ਨੂੰ, ਯਾਨੀ ਕਿ ਅੱਜ ਕੁਝ ਖੇਤਰਾਂ ਦੁਪਹਿਰ ਸ਼ਾਮ ਦੇ ਆਸ ਜਿਹੜੇ ਹਵਾਵਾਂ ਦੀ ਗਤੀ ਜਿਹੜੀ ਜ਼ਿਆਦਾ ਵੇਖਣ ਨੂੰ ਮਿਲ ਸਕਦੀ। ਉਸ ਤੋਂ ਬਾਅਦ ਤੀਹ ਮਾਰਚ ਤੋਂ ਲੈ ਕੇ ਤੀਹ ਮਾਰਚ ਨੂੰ ਵੀ ਕੁਝ ਖੇਤਰਾਂ ਵਿੱਚ ਹਵਾਵਾਂ ਦੀ ਗਤੀ ਤੇਜ਼ ਰਹਿ ਸਕਦੀ। ਇਕੱਤੀ ਮਾਰਚ ਤੋਂ ਲੈ ਕੇ ਛੇ ਸੱਤ ਅਪ੍ਰੈਲ ਤੱਕ ਹਵਾਵਾਂ ਠੀਕ ਠਾਕ ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਣ ਦੀ ਸੰਭਾਵਨਾ। ਉਸ ਤੋਂ ਬਾਅਦ ਅੱਠ ਤੋਂ ਲੈ ਕੇ ਅੱਠ ਅਪ੍ਰੈਲ ਤੋਂ ਬਾਅਦ ਯਾਨੀ ਕਿ ਅੱਠ ਅਪ੍ਰੈਲ ਤੋਂ ਲੈ ਕੇ ਗਿਆਰਾਂ, ਬਾਰਾਂ, ਤੇਰਾਂ ਅਪ੍ਰੈਲ ਤੱਕ ਹਵਾਵਾਂ ਦੀ ਫਿਰ ਤੋਂ ਗਤੀ ਜਿਹੜੀ ਵਧਣੀ ਸ਼ੁਰੂ ਹੋਵੇਗੀ, ਯਾਨੀ ਕਿ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਜ਼ਿਆਦਾਤਰ ਖੇਤਰਾਂ ਵਿੱਚ ਹਵਾਵਾਂ ਜਿਹੜੇ ਤੇਜ਼ ਵਗ ਸਕਦੇ, ਯਾਨੀ ਕਿ ਪੱਚੀ ਤੀਹ ਤੋਂ ਲੈ ਕੇ ਤੇ ਤੀਹ ਪੈਂਤੀ ਜਾਂ ਪੈਂਤੀ ਚਾਲੀ, ਕਿਤੇ ਕਿਤੇ ਚਾਲੀ ਤੋਂ ਪੰਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਅੱਠ ਤੋਂ ਲੈ ਕੇ ਅੱਠ ਨੌ ਤੋਂ ਬਾਅਦ ਯਾਨੀ ਕਿ ਅੱਠ ਤੋਂ ਲੈ ਕੇ ਅੱਠ ਅਪ੍ਰੈਲ ਤੋਂ ਤਾਂ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਤੱਕ ਜਿਹੜੇ ਹਵਾਵਾਂ ਦੀ ਗਤੀ ਤੇਜ਼ ਵੇਖਣ ਨੂੰ ਮਿਲ ਸਕਦੀ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਜਿਹੜਾ ਸਿਸਟਮ ਆ ਰਿਹਾ ਦਸ ਤੋਂ ਲੈ ਕੇ, ਠੀਕ ਹੈ, ਦਸ ਗਿਆਰਾਂ ਤੋਂ ਲੈ ਕੇ ਤੇ ਵੀਹ ਅਪ੍ਰੈਲ ਦੇ ਵਿਚਕਾਰ ਲੱਗਣ ਦੇ ਆਸਾਰ ਨੇ। ਹੋ ਸਕਦਾ ਦਸ, ਗਿਆਰਾਂ, ਬਾਰਾਂ ਨੂੰ ਲੱਗ ਜੇ ਜਾਂ ਹੋ ਸਕਦਾ ਚੌਦਾਂ, ਪੰਦਰਾਂ ਜਾਂ ਸੋਲਾਂ, ਸਤਾਰਾਂ ਜਾਂ ਅਠਾਰਾਂ ਨੂੰ। ਜੇ ਸਿਸਟਮ ਘੱਟ ਵੀ ਸਕਦਾ, ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਸਿਸਟਮ ਵੱਧ ਵੀ ਸਕਦਾ। ਜੋ ਵੀ ਠੀਕ ਆਪਾਂ ਨੂੰ ਡਾਟਾ ਪ੍ਰਾਪਤ ਮਿਲੇਗਾ, ਜੋ ਵੀ ਅਗਲੀਆਂ ਸੈਟਲਾਈਟ ਤਸਵੀਰਾਂ, ਜੋ ਵੀ ਆਪਾਂ ਨੇੜੇ ਨੇੜੇ ਜਾਵਾਂਗੇ ਤਾਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਜੇ ਕਾਫੀ ਦਿਨ ਪਏ ਨੇ ਸਿਸਟਮ ਲੱਗਣ ਵਿੱਚ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਠੀਕ ਹੈ। ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਦਸ ਤੋਂ ਲੈ ਕੇ ਵੀਹ ਅਪ੍ਰੈਲ ਦੇ ਵਿਚਕਾਰ ਲੱਗਣ ਦੇ ਆਸਾਰ ਨੇ, ਯਾਨੀ ਕਿ ਅਪ੍ਰੈਲ ਦੇ ਦੂਜੇ ਹਫ਼ਤੇ ਜਾਂ ਤੀਜੇ ਹਫ਼ਤੇ ਲੱਗ ਸਕਦਾ ਹੈ। ਤਾਂ ਜੋ ਵੀ ਆਪਾਂ ਨੂੰ ਜਾਣਕਾਰੀ ਮਿਲੇਗੀ, ਜੋ ਵੀ ਆਪਣਾ ਮਾਡਲ ਹੈ, ਠੀਕ ਹੈ, ਜਿਵੇਂ ਜਿਵੇਂ ਆਪਾਂ ਨੇੜੇ ਆਉਂਦੇ ਜਾਵਾਂਗੇ ਤਾਂ ਇਹ ਕਾਫੀ ਦਿਨ ਪਏ ਨੇ ਸਿਸਟਮ ਵਿੱਚ, ਸਿਸਟਮ ਡਾਊਨ ਵੀ ਹੋ ਸਕਦਾ, ਸਿਸਟਮ ਵੱਧ ਵੀ ਸਕਦਾ, ਠੀਕ ਹੈ। ਤਾਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਉਨੱਤੀ ਮਾਰਚ ਤੋਂ ਉਸ ਤੋਂ ਬਾਅਦ ਤੀਹ ਮਾਰਚ ਨੂੰ ਠੰਡੇ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਇਕੱਤੀ ਮਾਰਚ ਨੂੰ ਫਿਰ ਤੋਂ ਟੈਂਪਰੇਚਰ ਚੜ੍ਹਨੇ ਸ਼ੁਰੂ ਹੋਣਗੇ, ਯਾਨੀ ਇਕੱਤੀ ਮਾਰਚ ਤੋਂ ਲੈ ਕੇ ਉਸ ਤੋਂ ਬਾਅਦ ਇੱਕ, ਦੋ, ਤਿੰਨ ਅਪ੍ਰੈਲ ਤੱਕ ਬੱਤੀ, ਤੇਤੀ ਜਾਂ ਤੇਤੀ ਚੌਂਤੀ ਡਿਗਰੀ ਤੱਕ। ਉਸ ਤੋਂ ਬਾਅਦ ਤਿੰਨ ਚਾਰ ਤੋਂ ਬਾਅਦ ਇਹ ਟੈਂਪਰੇਚਰ ਯਕਦਮ ਵਧਣਗੇ, ਯਾਨੀ ਕਿ ਛੱਤੀ, ਸੈਂਤੀ, ਕਿਤੇ ਅਠੱਤੀ। ਤੇ ਉਸ ਬਾਅਦ ਜਿਵੇਂ ਜਿਵੇਂ ਤਿੰਨ ਤੋਂ ਬਾਅਦ ਚਾਰ, ਪੰਜ, ਛੇ ਅਪ੍ਰੈਲ, ਉਸ ਤੋਂ ਬਾਅਦ ਅੱਠ, ਨੌ, ਦਸ, ਗਿਆਰਾਂ ਅਪ੍ਰੈਲ ਤੱਕ ਜਿਹੜੇ ਜਿਵੇਂ ਜਿਵੇਂ ਅਗਾਂਹ ਦਿਨ ਜਾਣਗੇ, ਠੀਕ ਹੈ, ਟੈਂਪਰੇਚਰ ਯਕਦਮ ਵਧਣਗੇ। ਤਾਂ ਉਸ ਸਿਸਟਮ ਲੱਗਣ ਦੇ ਅਸਾਰ, ਜੇਕਰ ਸਿਸਟਮ ਲੱਗਦਾ ਟੈਂਪਰੇਚਰ ਵਿੱਚ ਫਿਰ ਤੋਂ ਜਿਹੜੀ ਗਿਰਾਵਟ ਦਰਜ ਕੀਤੀ ਜਾ ਸਕਦੀ, ਫਿਰ ਤੋਂ ਜਿਹੜਾ ਮੌਸਮ ਠੰਡਾ ਜਿਹਾ ਬਣ ਸਕਦਾ, ਠੀਕ ਹੈ। ਤਾਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਜੋ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਸਿਸਟਮ ਘਟਦਾ ਵੱਧਦਾ ਤੇ ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ, ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਦਾਂਗੇ। ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਅਪਡੇਟ ਮਿਲੇਗੀ ਤੇ ਚੈਨਲ ਤੇ ਸਾਂਝੀ ਕੀਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ। ਧੰਨਵਾਦ ਜੀ ਸਾਰਿਆਂ ਦਾ।